ਕੌਡੀ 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 ਕੌਡੀ।
ਸਟੇਜ ਦੇ ਸੱਜੇ ਪਾਸੇ ਜਲਾਲਪੁਰੀਆ ਪੁੱਜ ਗਿਆ ਮੈਦਾਨ ਦੇ ਅੰਦਰ ਪਾਲਾ। ਤਾੜੀਆਂ ਮਾਰ ਦਿਓ ਜ਼ੋਰਦਾਰ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ ਮਹਾਨ ਕਬੱਡੀ ਖਿਡਾਰੀ ਪਾਲਾ ਜਲਾਲਪੁਰੀਆ। ਕੌੜੀ ਪਿੰਡ ਵਾਲੇ ਬੋਰਡ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਪਿਆਰ ਹੈ। ਸੋ ਇਹ ਪਿਆਰ ਕਰਕੇ, ਸਤਿਕਾਰ ਕਰਕੇ ਪੁੱਜੇ ਨੇ ਕਬੱਡੀ ਦੇ ਖਿਡਾਰੀ ਪਾਲਾ। ਸਪੈਸ਼ਲ ਦਾਰੇ ਗਿੱਲ ਪ੍ਰਧਾਨ ਕਰਕੇ, ਮਨਵਿੰਦਰ ਸਿੰਘ ਜੀ ਸਾਡੇ ਐਡਵੋਕੇਟ ਹੋਣਾਂ ਦੇ ਕਰਕੇ ਤੇ ਕਰਮਜੀਤ ਸਿੰਘ ਜੀ ਕੋਚ ਸਾਹਿਬ ਤੇ ਨਾਲ ਕੌੜੀ ਵਾਲੇ ਬੋਰਡ ਕਰਕੇ ਆਇਆ ਹੈ। ਸੋ ਜੀ ਆਇਆਂ ਨੂੰ ਆਖਦੇ ਆ, ਜਲਾਲਪੁਰੀਏ ਪਾਲੇ ਦਾ ਨਿੱਘਾ ਸਵਾਗਤ ਹੈ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਲਓ ਇਧਰਲੇ ਪਾਸੇ ਖੇਡ ਕਬੱਡੀ ਫਿਰ ਜੁੜੀ ਹੈ ਮੈਦਾਨ ਦੇ। ਵੀ ਜਲਾਲਪੁਰੀਆ ਆ, ਦੋ ਕਦਮ ਚੱਲ ਕੇ ਸੰਗਤ ਨੂੰ ਦਰਸ਼ਨ ਕਰਾਈਏ। ਦੋ ਕਦਮ ਆ ਚੱਲ ਕੇ ਇਧਰਲੇ ਪਾਸੇ ਸਾਰੀ ਸੰਗਤ ਨੂੰ ਆਪਾਂ ਦਰਸ਼ਨ ਕਰਾਈਏ ਕਿ ਫੜੇ ਜਲਾਲਪੁਰੀਏ ਪਾਲੇ ਦੇ ਵਿਰਲੇ ਹੀ ਨੇ ਮੁੜਦੇ। ਆਓ ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੋਂ ਝੂਮ ਝੂਮ ਕੇ ਤੁਰਦੇ। ਆਓ ਜੱਟ ਹਾਥੀ ਤੇ ਗੁੱਗੂ ਗਿੱਲ ਤਿੰਨੋਂ ਝੂਮ ਝੂਮ ਕੇ ਤੁਰਦੇ। ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ, ਮਹਾਨ ਕਬੱਡੀ ਖਿਡਾਰੀ ਪਾਲਾ ਸਾਡੇ ਕੋਲ ਪੁੱਜਾ। ਬਹੁਤ ਬਹੁਤ ਧੰਨਵਾਦ ਹੈ ਸਾਰੇ ਪ੍ਰਬੰਧਕਾਂ ਵੱਲੋਂ। ਜੀ ਆਇਆਂ ਨੂੰ, ਜੀ ਆਇਆਂ ਨੂੰ ਆਖਦੇ ਆ।
ਮੈਚ ਤੋਂ ਬਾਅਦ
ਸਾਡੇ ਵਿਚਕਾਰ ਸਾਡੇ ਵੀਰ ਕਹਿੰਦੇ ਭਗਵਤੀ ਬੈਗ ਹਾਊਸ ਸਿਰਸਾ, ਸਾਡੇ ਭਰਾ ਅਸ਼ਵਨੀ ਵਰਮਾ ਜੀ ਤੇ ਨਾਲ ਕਹਿੰਦੇ ਗੌਰਵ ਸ਼ਰਮਾ ਜੀ, ਸ਼ਰਮਾ ਕੋਲਡ ਕੈਫੇ, ਸੁਭਾਸ਼ ਚੌਂਕ ਸਿਰਸਾ ਸਰ।
ਆਪਣੀ ਟੀਮ ਦੇ ਹਿੱਸੇ ਜੋੜ ਗਿਆ ਗੱਭਰੂ। ਪੰਜਾਂ ਪਾਣੀਆਂ ਨੇ ਜਿੱਥੇ ਚਾਲ ਬੰਨ੍ਹਿਆ, ਉਸ ਧਰਤੀ ਦੀ ਕੁੱਖ ਵਿੱਚੋਂ ਮੈਂ ਜੰਮਿਆ। ਲਓ ਟੌਪ ਦੇ ਮੱਲ ਹੈ, ਟੌਪ ਦੀਆਂ ਟੀਮ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।